ਮਾਨ ਸਾਹਿਬ ਪੰਜਾਬ ਦੇ ਮੁੱਦਿਆਂ ਤੇ ਐਡਰੈਸ ਕਰਨ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ, ਪੰਜਾਬ ਦੇ ਲੋਕਾਂ ਦੀ ਗੱਲ ਕਰਨ ਔਰ ਪੰਜਾਬ ਦੇ ਕਿੱਦਾਂ ਹੋਰ ਖੁਸ਼ਹਾਲ ਬਣਾਉਣਾ, ਉਹਦੀ ਗੱਲ ਕਰਨੀ ਚਾਹੀਦੀ ਹੈ ਰਾਦਰ ਦੈਨ ਕਿੱਕਲੀ। ਮੈਨੂੰ ਤਾਂ ਆਨੰਦ ਆਉਂਦਾ ਹੈ ਜਦੋਂ ਸਾਰੇ ਮੈਨੂੰ ਟਾਰਗੇਟ ਕਰਦੇ ਆ। ਅਗਰ ਤੁਹਾਨੂੰ ਸਾਰੇ ਟਾਰਗੇਟ ਕਰਨ, ਕਿੱਦਾਂ ਲੱਗੇਗਾ ਕਿ ਤੁਹਾਡੀ ਚੜ੍ਹਾਈ ਹੈ?
ਅੱਛਾ, ਤੁਹਾਡੀ ਪੋਸਟ
ਜਿਹਦੀ ਚੜ੍ਹਾਈ ਹੋਵੇ, ਜਿਹਦੀ ਚੜ੍ਹਾਈ ਹੋਵੇ, ਟਾਰਗੇਟ ਉਹਨੂੰ ਕਰਦੇ ਆ। ਆਮ ਤੁਰੇ ਜਾਂਦੇ ਬੰਦੇ ਨੂੰ ਕੋਈ ਟਾਰਗੇਟ ਕਰਦਾ ਹੈ? ਸੋ ਮੈਨੂੰ ਲੱਗਦਾ ਇਸ਼ੂ ਬੇਸਡ ਪੋਲਿਟਿਕਸ ਹੋਣੀ ਚਾਹੀਦੀ ਹੈ ਰਾਦਰ ਦੈਨ ਕਿ ਉਹਨੇ ਕੀ ਪਾਇਆ, ਉਹ ਖਾ ਕੀ ਰਿਹਾ ਹੈ, ਉਹ ਪਹਿਨ ਕੀ ਰਿਹਾ ਹੈ।
ਉਹ ਕਹਿੰਦੇ ਇਹਨਾਂ ਕੋਲ ਪੈਸੇ ਕਿੱਥੋਂ ਆਏ, ਮੇਰੇ ਕੋਲ ਤਾਂ ਸਟੀਮ ਗੱਡੀ ਹੈ, ਮੈਂ ਬਹੁਤ ਗਰੀਬ ਬੰਦਾ।
ਸੋ ਗਰੀਬ ਹੋ ਸਕਦਾ ਬਿੱਟੂ, ਮੈਨੂੰ ਕੀ ਇਤਰਾਜ਼ ਹੈ? 1 ਕਰੋੜ 93 ਲੱਖ ਰੁਪਇਆ ਜਿਹੜਾ ਬਿੱਟੂ ਜੀ ਨੇ ਭਰਿਆ, ਉਹਦੀ ਕਹਾਣੀ ਜ਼ਰਾ ਬਿੱਟੂ ਜੀ ਸੁਣਾਉਣ, ਬਿੱਟੂ ਜੀ ਆਪਦੇ ਜੀਵਨ ਬਾਰੇ ਦੱਸਣ। ਮੈਨੂੰ ਚੰਗਾ ਨਹੀਂ ਲੱਗਦਾ। ਆਫਟਰ ਇਲੈਕਸ਼ਨ ਮੈਂ ਦੱਸਾਂਗਾ ਬਿੱਟੂ ਜੀ ਨੂੰ ਕਿਹੜਾ ਕਿੱਥੋਂ ਆਇਆ ਤੇ ਕੀ ਕੀ ਬਿੱਟੂ ਜੀ ਨੇ ਕੀਤਾ। ਸੋ ਬਿੱਟੂ ਕੌਣ ਹੁੰਦਾ ਮੇਰੇ ਤੋਂ ਪੈਸੇ ਦਾ ਜਵਾਬ ਪੁੱਛਣ ਵਾਲਾ? He is any IT inspector? Raja Warring ਕੋਈ ਐਰਾ ਗੈਰਾ ਨੱਥੂ ਗੈਰਾ ਨਹੀਂ ਹੈ। ਰਾਜੇ ਵੜਿੰਗ ਦੇ ਪਿੰਡ ਚੋਂ ਜਾ ਕੇ ਪੁੱਛ ਲਓ Raja ਵੜਿੰਗ ਕੌਣ ਹੈ।
ਤੁਹਾਡਾ ਸਿਆਸੀ ਵਿਰੋਧੀ ਇਸ ਵੇਲੇ ਤੁਹਾਨੂੰ ਕੀ ਨਜ਼ਰ ਆ ਰਿਹਾ, ਪੱਪੀ ਔਰ ਬਿੱਟੂ?
ਮੈਨੂੰ ਤਾਂ ਦੋਨਾਂ ਚੋਂ ਕੋਈ ਨਜ਼ਰ ਨਹੀਂ ਆ ਰਿਹਾ।
ਬਾੜੀ ਸਾਹਿਬ, ਬਾੜੀ ਸਾਹਿਬ,
ਇਹ ਤਾਂ ਟਾਈਮ ਦੱਸੇਗਾ ਕਿ ਦੋਨੇ ਹੀ ਮੇਰੇ ਵਿਰੋਧ ਚ ਨਹੀਂ ਹੈਗੇ। ਮੋਦੀ ਜੀ ਨੇ ਤਾਂ ਜਵਾਬ ਦੇਤਾ ਕਿ ਮੈਂ ਨਹੀਂ ਆਉਣਾ, ਜਿਹੜੀ ਸੀਟ ਤੀਜੇ ਨੰਬਰ ਤੇ ਚੌਥੇ ਨੰਬਰ ਤੇ ਰਹਿਣ ਵਾਲੀ ਉੱਥੇ ਮੈਂ ਨਹੀਂ ਆਉਣਾ।
ਅੱਛਾ,
ਹੁਣ ਅਮਿਤ ਸ਼ਾਹ ਨੂੰ ਲਿਆ ਕੇ ਆਪਦਾ ਟਾਈਮ ਪੂਰਾ ਕਰ।
ਲੁਧਿਆਣੇ 'ਚ ਇਸ ਵੇਲੇ ਕਾਂਟੇ ਦੀ ਟੱਕਰ ਚੱਲ ਰਹੀ ਹੈ, ਜਿੱਥੇ ਕਿ ਪੰਜਾਬ ਪ੍ਰਧਾਨ ਇਸ ਵਾਰ ਚੋਣਾਂ 'ਚ ਉਤਰੇ ਨੇ, ਸਾਹਮਣੇ ਰਵਨੀਤ ਬਿੱਟੂ ਨੇ ਤੇ ਨਾਲ ਪੱਪੀ ਪ੍ਰਾਸ਼ਰ ਨੇ, ਤੇ ਸਾਡੇ ਨਾਲ Raja ਵੜਿੰਗ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੜਿੰਗ ਸਾਹਿਬ, ਅਕਸਰ ਲੋਕੀ ਬਹੁਤ ਸਾਰੇ ਵਾਅਦੇ ਕਰਦੇ, ਤੁਹਾਡਾ ਇੱਕ ਬੋਰਡ ਵੇਖਿਆ ਔਰ ਪਹਿਲੀ ਵਾਰ ਵੇਖਣ ਨੂੰ ਮਿਲਿਆ, ਤੁਸੀਂ ਕਿਹਾ ਜੀ ਫੋਨ ਕਰੋ, ਫੋਨ ਚੁੱਕਾਂਗੇ ਤੇ ਲੁਧਿਆਣੇ ਵਾਲਿਓ ਦੋਸਤੀ ਵੀ ਨਿਭਾਵਾਂਗੇ।
ਹਾਂ ਯਾਰ, ਬਹੁਤ ਸਾਰੇ ਲੁਧਿਆਣੇ ਦੇ ਲੋਕਾਂ ਦੀਆਂ ਕੰਪਲੇਂਟ ਸੀਗੀਆਂ ਕਿ ਸਾਡਾ ਕੋਈ ਫੋਨ ਨਹੀਂ ਚੁੱਕਦਾ ਜਿਹੜਾ ਇੱਥੋਂ ਦਾ ਮੈਂਬਰ ਆਫ ਪਾਰਲੀਮੈਂਟ ਬਣ ਜਾਂਦਾ ਹੈ। I said ਨਹੀਂ, ਫੋਨ ਵੀ ਚੁੱਕਾਂਗੇ, ਕੰਮ ਵੀ ਕਰਾਵਾਂਗੇ, ਦੋਸਤੀ ਵੀ ਨਿਭਾਵਾਂਗੇ।
ਸਰ, ਕਿਵੇਂ ਮਨ ਚ ਆਇਆ? ਤੁਸੀਂ ਸਮਝਦੇ ਹੋ ਕਿ ਪਿਛਲੇ ਐਮਪੀ ਦੀ ਨਾਕਾਮੀਆਂ ਰਹੀਆਂ ਜਿਸ ਕਰਕੇ ਅੱਜ ਕਾਂਗਰਸ ਨੂੰ ਇਹ ਬੋਰਡ ਲਾਉਣਾ ਪਿਆ?
ਜਨਤਾ ਨੇ ਮੈਨੂੰ ਇਹ ਸਵਾਲ ਕੀਤੇ, ਮੈਂ ਉਹਨਾਂ ਦਾ ਜਵਾਬ ਬੋਰਡ ਦੇ ਰਾਹੀਂ ਦਿੱਤਾ। ਉਹ ਕਹਿੰਦੇ ਸਾਡੇ ਫੋਨ ਪਹਿਲਾਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣਦੇ ਰਹੇ ਉਹਨਾਂ ਨੇ ਕਦੇ ਚੱਕੇ ਨਹੀਂ, ਸਾਡੇ ਕੋਲੇ ਉਹਨਾਂ ਦੀਆਂ ਸ਼ੀਲਡਸ ਪਈਆਂ ਰਹੀਆਂ। ਅਸੀਂ ਸਨਮਾਨ ਜਿਹੜੇ ਸਮਾਗਮ ਕਰਦੇ ਸੀ ਉੱਥੇ ਉਹਨਾਂ ਦੇ ਪੀਏ ਨੂੰ ਕਿਹਾ ਵੀ ਇਹ ਸ਼ੀਲਡਸ ਲੈ ਜਾਓ, ਉਹ ਵੀ ਨਹੀਂ ਲੈ ਕੇ ਗਏ। ਸੋ ਸਾਡੀ ਤੋਹੀਨ ਹੋਈ, ਸੋ ਇਸ ਕਰਕੇ ਮੈਂ ਉਹ ਲਿਖ ਕੇ ਲਾਇਆ।
ਭਗਵੰਤ ਮਾਨ ਕਿੱਕਲੀ ਸੁਣਾ ਰਹੇ ਇੱਕ ਵਾਰ ਫਿਰ।
ਹਾਂ, ਬਦਕਿਸਮਤੀ ਹੈ ਪੰਜਾਬ ਦੀ ਕਿ ਅਸੀਂ ਬੜੇ ਚਿਰ ਬਾਅਦ ਦੁਬਾਰੇ ਫਿਰ ਅਸੀਂ ਕਿੱਕਲੀਆਂ ਸੁਣਨ ਤੇ ਆ ਗਏ ਹਾਂ। ਮਾਨ ਸਾਹਿਬ ਨੂੰ ਹੁਣ ਕਿੱਕਲੀ ਸੁਣਾਉਣੀ ਬੰਦ ਕਰ ਦੇਣੀ ਚਾਹੀਦੀ ਹੈ। ਮਾਨ ਸਾਹਿਬ ਪੰਜਾਬ ਦੇ ਮੁੱਦਿਆਂ ਤੇ ਐਡਰੈਸ ਕਰਨ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ, ਪੰਜਾਬ ਦੇ ਲੋਕਾਂ ਦੀ ਗੱਲ ਕਰਨ ਔਰ ਪੰਜਾਬ ਦੇ ਕਿੱਦਾਂ ਹੋਰ ਖੁਸ਼ਹਾਲ ਬਣਾਉਣਾ ਉਹਦੀ ਗੱਲ ਕਰਨੀ ਚਾਹੀਦੀ ਹੈ ਰਾਦਰ ਦੈਨ ਕਿੱਕਲੀ। ਮੈਨੂੰ ਕੋਈ ਇੰਟਰਸਟ ਨਹੀਂ।
RavneetBittu ਉਹਨਾਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਜੀ ਗੱਦਾਰ ਮੈਂ ਨਹੀਂ ਹਾਂ, ਗੱਦਾਰ Raja ਵੜਿੰਗ ਨੇ ਜੋ ਕਿ ਲੋਕਾਂ ਦੀ ਸੀਟਾਂ ਦੇ ਉੱਤੇ ਹੱਕ ਮਾਰ ਗਏ ਨੇ।
ਦੇਖੋ, ਹੱਕ ਮਾਰਨਾ ਕਿਸੇ ਨਾਲ, ਕਿਸੇ ਦਾ ਹੱਕ ਨਹੀਂ ਮਾਰਿਆ ਗਿਆ। ਹਰ ਬੰਦਾ ਐਮਐਲਏ ਦਾ ਚੁਣਾਵ ਲੜਿਆ। ਹੱਕ ਤਾਂ ਗਰੀਬ ਦਾ ਮਾਰਿਆ ਜਾਂਦਾ ਜਦੋਂ ਅਸੀਂ ਉਹਦੀ ਰੋਜੀ ਰੋਟੀ ਖਾ ਲੈਂਦੇ ਹਾਂ। ਪੋਲੀਟੀਸ਼ੀਅਨ ਦੀ ਟਿਕਟ ਕੱਟਣਾ ਜਾਂ ਪੋਲੀਟੀਸ਼ੀਅਨ ਨੂੰ ਟਿਕਟ ਨਾ ਮਿਲਣਾ ਜਾਂ ਕਿਸੇ ਨੂੰ ਮਿਲਣਾ, ਇਹ ਕੋਈ ਗਦਾਰੀ ਜਾਂ ਹੱਕ ਨਹੀਂ ਹੈ।
ਤੁਹਾਡੀ ਪੋਸਟ ਪੈਂਦੀ ਹੈ ਤੇ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਐਕਟਿਵ ਹੋ ਜਾਂਦੇ, ਕਾਰਨ ਕੀ ਹੈ? ਟਾਰਗੇਟ ਕਿਉਂ ਕੀਤਾ ਜਾ ਰਿਹਾ Raja Warring ਨੂੰ?
ਯਾਰ, Raja Warring, ਮੈਨੂੰ ਤਾਂ ਆਨੰਦ ਆਉਂਦਾ ਹੈ ਜਦੋਂ ਸਾਰੇ ਮੈਨੂੰ ਟਾਰਗੇਟ ਕਰਦੇ ਆ। ਅਗਰ ਤੁਹਾਨੂੰ ਸਾਰੇ ਟਾਰਗੇਟ ਕਰਨ, ਕਿੱਦਾਂ ਲੱਗੇਗਾ ਕਿ ਤੁਹਾਡੀ ਚੜ੍ਹਾਈ ਹੈ?
ਅੱਛਾ, ਤੁਹਾਡੀ ਪੋਸਟ
ਜਿਹਦੀ ਚੜ੍ਹਾਈ ਹੋਵੇ, ਜਿਹਦੀ ਚੜ੍ਹਾਈ ਹੋਵੇ, ਟਾਰਗੇਟ ਉਹਨੂੰ ਕਰਦੇ ਆ। ਆਮ ਤੁਰੇ ਜਾਂਦੇ ਬੰਦੇ ਨੂੰ ਕੋਈ ਟਾਰਗੇਟ ਕਰਦਾ ਹੈ?
ਜਿਹੜੇ ਵੀ Raja Warring ਦੀ ਪੋਸਟ ਪੈਂਦੀ, ਉਹਦੀ ਕਟਿੰਗਾਂ ਕੱਟ ਕੱਟ ਕੇ ਵੱਖਰੇ ਤਰੀਕੇ ਨਾਲ ਥੱਲੇ, ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਕਮੈਂਟਾਂ ਦੀ ਰੇਲ ਜਿਹੜੀ ਬਣਦੀ ਹੈ।
That's very good, ਕਿਉਂਕਿ ਮੇਰੇ ਖਿਲਾਫ ਇਹੋ ਜਿਹੇ ਬੰਦਿਆਂ ਦੀ ਜਿਹੜੀ ਫੌਜ ਬਿਠਾਈ ਹੋਈ ਹੈ ਐਂਡ ਬਹੁਤ ਚੰਗੀ ਗੱਲ ਹੈ।
ਫੌਜ ਹੈ ਕਿ ਜਨਤਾ?
ਨਕਲੀ ਮੇਰੇ ਵਿਰੋਧੀਆਂ ਦੀ ਫੌਜ ਹੈ, ਜਨਤਾ ਨਹੀਂ ਹੈ। ਜਨਤਾ ਤਾਂ ਪਿਆਰ ਕਰਦੀ ਹੈ। 4 ਤਰੀਕ ਨੂੰ ਦੱਸੇਗੀ ਜਨਤਾ ਕਿ Raja Warring ਕੀ ਚੀਜ਼ ਹੈ।
ਇੱਕ ਹੋਰ ਚੀਜ਼ ਹੈ ਕਿ ਪੱਪੀ ਪ੍ਰੈਸ਼ਰ ਕਹਿੰਦੇ ਹੈ ਕਿ ਤੁਸੀਂ ਤੇ ਬਾਹਰੋਂ ਆਏ ਹੋ, ਔਰ ਦੂਸਰੀ ਗੱਲ ਹੈਗੀ ਹੈ, ਉਹਨਾਂ ਨੇ ਕਿਹਾ ਕਿ Raje Warring ਨੂੰ ਮੈਂ ਕਿਤੇ ਮੁਹੱਲੇ 'ਚ ਵਾੜ ਦਿਆਂ ਤੇ ਉਹ ਬਾਹਰ ਨਾ ਨਿਕਲ ਸਕਣ।
ਬਾਹਰ ਆਇਆ ਕਿ ਅੰਦਰ ਆਇਆ, ਉਹਨੂੰ ਕਹੇ ਵੜ ਕੇ ਵੇਖ ਲੈ, ਤੈਨੂੰ ਪਤਾ ਲੱਗੂ ਵੀ ਵੜਦਾ ਵੀ ਹੈ ਤੇ ਨਿਕਲਦਾ ਵੀ ਹੈ। ਉਹਨੂੰ ਕਹੋ, ਨਹੀਂ ਨਹੀਂ, ਉਹਨਾਂ ਨੂੰ ਕਹੋ ਵੀ ਇਹ ਐਕਸਪੀਰੀਅੰਸ ਕਰ ਲੈ, Raje Warring ਨੇ ਕਿਹਾ 10 ਮੁਹੱਲੇ 'ਚ ਵੜ।
ਕਿਹੜੇ ਮੁਹੱਲੇ 'ਚ ਵਾੜ?
ਹਾਂ, ਵਾੜ।
ਉਹ ਕਹਿੰਦੇ ਇਹਨਾਂ ਨੇ 1 ਜੂਨ ਨੂੰ ਪਤਾ ਕੀ ਕਰਨਾ, 5 ਵਜਣੇ ਤੇ ਇਹਨਾਂ ਨੇ ਭੱਜਣਾ ਦੁਬਾਰਾ ਗਿੱਦੜਬਾਹਾ।
ਇਹ ਟਾਈਮ ਦੱਸੂਗਾ ਵੀ ਭੱਜਦਾ ਕੌਣ ਹੈ, ਭੱਜਦਾ ਕੌਣ ਹੈ। ਗਿੱਦੜਬਾਹੇ ਭੱਜਿਆ, ਗਿੱਦੜਬਾਹਾ ਬੰਬਈ ਹੈ ਜਾਂ ਗਿੱਦੜਬਾਹੇ ਪਾਕਿਸਤਾਨ ਹੈ? ਗਿੱਦੜਬਾਹਾ ਵੀ ਇੱਥੇ ਹੈ, 1.5 ਘੰਟੇ 'ਚ ਗਿੱਦੜਬਾਹਾ ਇੱਥੇ ਜਾਂਦਾ ਹੈ। ਮੈਂ ਆਹ ਰੋਜ਼ਾਨਾ ludhiana ਟੱਪ ਕੇ ਗਿੱਦੜਬਾਹਾ ਜਾਂਦਾ।
ਤਾਂ ਚੋਣ ਦੀ ਚਰਚਾ ਲਗਾਤਾਰ ਜਾਰੀ ਰਹੇਗੀ। Raja Warring ਜੀ ਸਾਡੇ ਨਾਲ ਮੌਜੂਦ ਨੇ, ਤਾਂ ਲਗਾਤਾਰ ਗੱਲਬਾਤ ਕਰ ਰਹੇ ਹਾਂ ਉਹਨਾਂ ਨਾਲ, ਉਹਨਾਂ ਨਾਲ ਸਫ਼ਰ ਚੱਲਦਾ ਪਿਆ ਤੇ ਗੱਲਬਾਤ ਜਾਰੀ ਰੱਖਾਂਗੇ Warring ਸਾਹਿਬ ਨਾਲ, ਕਿਉਂਕਿ ਅੱਜ ਕੱਲ੍ਹ ਚੋਣਾਂ ਦਾ ਮੌਸਮ ਹੈ ਤੇ ਹਰ ਲੀਡਰ ਨੂੰ ਹੁੰਦਾ। ਸਰ, ਮੁੱਦਿਆਂ ਦੀ ਤੁਸੀਂ ਗੱਲ ਕੀਤੀ ਹੈ, ਪਰ Ravneet Bittu ਗੱਲ ਕਰ ਰਹੇ ਨੇ ਗੱਡੀਆਂ ਦੀ। ਗੱਡੀਆਂ ਇੰਪੋਰਟੈਂਟ ਹੈ ਕਿ ਮੁੱਦੇ ਇੰਪੋਰਟੈਂਟ ਨੇ?
ਮੁੱਦੇ ਇੰਪੋਰਟੈਂਟ ਨੇ, ਗੱਡੀਆਂ ਇੰਪੋਰਟੈਂਟ ਨਹੀਂ ਹੈ। ਹਰ ਵਿਅਕਤੀ ਦਾ ਆਪਦਾ ਆਪਦਾ ਸ਼ੌਂਕ ਹੈ। ਉਹ ਆਪਦੀ ਜ਼ਿੰਦਗੀ ਦੇ 45 ਸਾਲਾਂ ਦੇ ਪੜਾਅ 'ਚ ਆਪਦੇ ਹਰ ਸ਼ੌਂਕ ਨੂੰ ਪੂਰਾ ਕਰਨਾ ਚਾਹੁੰਦਾ ਹੈ। ਸੋ ਮੈਨੂੰ ਲੱਗਦਾ ਇਸ਼ੂ ਬੇਸਡ ਪੋਲਿਟਿਕਸ ਹੋਣੀ ਚਾਹੀਦੀ ਹੈ, ਰਾਦਰ ਦੈਨ ਕਿ ਉਹਨੇ ਕੀ ਪਾਇਆ, ਉਹ ਖਾ ਕੀ ਰਿਹਾ ਹੈ, ਉਹ ਪਹਿਨ ਕੀ ਰਿਹਾ ਹੈ।
ਉਹ ਕਹਿੰਦੇ ਇਹਨਾਂ ਕੋਲ ਪੈਸੇ ਕਿੱਥੋਂ ਆਏ, ਮੇਰੇ ਕੋਲ ਤਾਂ ਸਟੀਮ ਗੱਡੀ ਹੈ, ਮੈਂ ਬਹੁਤ ਗਰੀਬ ਬੰਦਾ।
ਸੋ ਗਰੀਬ ਹੋ ਸਕਦਾ ਬਿੱਟੂ, ਮੈਨੂੰ ਕੀ ਇਤਰਾਜ਼ ਹੈ? 1 ਕਰੋੜ 93 ਲੱਖ ਰੁਪਇਆ ਜਿਹੜਾ ਬਿੱਟੂ ਜੀ ਨੇ ਭਰਿਆ, ਉਹਦੀ ਕਹਾਣੀ ਜ਼ਰਾ ਬਿੱਟੂ ਜੀ ਸੁਣਾਉਣ, ਬਿੱਟੂ ਜੀ ਆਪਦੇ ਜੀਵਨ ਬਾਰੇ ਦੱਸਣ। ਮੈਨੂੰ ਚੰਗਾ ਨਹੀਂ ਲੱਗਦਾ। ਆਫਟਰ ਇਲੈਕਸ਼ਨ ਮੈਂ ਦੱਸਾਂਗਾ ਬਿੱਟੂ ਜੀ ਨੂੰ ਕਿਹੜਾ ਕਿੱਥੋਂ ਆਇਆ ਤੇ ਕੀ ਕੀ ਬਿੱਟੂ ਜੀ ਨੇ ਕੀਤਾ। ਬਿਫੋਰ ਇਲੈਕਸ਼ਨ ਲੋਕਾਂ ਨੂੰ ਇਹ ਲੱਗੇਗਾ ਕਿ Raja Warring ਸ਼ਾਇਦ ਕਮਜ਼ੋਰ ਹੈ, ਕਿ ਉਹ ਇਹ ਛੋਟੀਆਂ ਛੋਟੀਆਂ ਛੁੱਟਪੁੱਟ ਛੁੱਟਪੁੱਟ ਗੱਲਾਂ ਕਰ ਰਿਹਾ।
ਪਰ Raja Warring ਕਹਿੰਦੇ ਜੇ ਸੰਘਰਸ਼ ਕਰਕੇ ਆਏ ਨੇ, ਬਟ Ravneet Bittu ਕਹਿੰਦੇ ਸੰਘਰਸ਼ ਨਹੀਂ ਕੀਤਾ, ਸਿੱਧਾ ਹੀ ਕੁਰਸੀਆਂ ਮਿਲ ਗਈਆਂ।
ਚਲੋ, ਇਹ ਤਾਂ ਅਸੀਂ ਕੁਰਸੀਆਂ, ਆਹੀ ਤਾਂ ਗੱਲ ਹੈ ਬਿੱਟੂ ਤੇ ਮੇਰੇ 'ਚ, ਇਹੀ ਤਾਂ ਲੋਕ ਵੇਖ ਰਹੇ ਹੈ ਕਿ ਬਿੱਟੂ ਜੀ ਜਿਹਦਾ ਬਾਪ ਕੋਈ ਸਰਪੰਚ ਨਹੀਂ ਸੀਗਾ, ਜਿਹਦਾ ਬਾਪ ਕੋਈ ਕਾਉਂਸਲਰ ਨਹੀਂ ਸੀਗਾ, ਉਹ ਤਿੰਨ ਵਾਰੀ ਦਾ ਐਮਐਲਏ ਬਣ ਗਿਆ। ਤੁਸੀਂ ਇਸ ਕਰਕੇ ਬਣੇ ਹੋ ਕਿ ਤੁਸੀਂ ਸਰਦਾਰ ਬੇਅੰਤ ਸਿੰਘ ਦੇ ਪੋਤੇ ਸੀ, otherwise what quality you have? ਅਗਰ ਤੁਸੀਂ ਬੇਅੰਤ ਸਿੰਘ ਦੇ ਪੋਤੇ ਨਾ ਹੁੰਦੇ, ਤੁਹਾਨੂੰ ਕਿਸੇ ਨੇ ਟਿਕਟ ਨਹੀਂ ਦੇਣਾ ਸੀ। You are not that capable. ਤੁਸੀਂ ਲੜੇ ਅਨੰਦਪੁਰ ਸਾਹਿਬ ਤੋਂ, ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਛੱਡ ਕੇ ਤੁਸੀਂ ਇੱਥੇ ਆ ਗਏ। ਰੀਜ਼ਨ ਬੀਇੰਗ ਤੁਸੀਂ ਉੱਥੋਂ ਹਾਰ ਰਹੇ ਸੀ, ਇਸ ਕਰਕੇ ਚੁਣਾਵ ਲੜੇ। ਮੈਂ ਜਿਹੜਾ ਚੁਣਾਵ ਲੜ ਰਿਹਾ, ਮੇਰੇ 3 ਸਾਲ ਹਜੇ ਐਮਐਲਏ ਦੇ ਪਏ ਹੈ।
ਪਰ ਉਹ ਕਹਿੰਦੇ ਕਿ ਪਹਿਲੇ ਜਵਾਬ ਦੇਣ ਕਿ ਇਹਨਾਂ ਕੋਲ ਪੈਸਾ ਕਿੱਥੋਂ ਆਇਆ। ਇਹਨਾਂ ਦੀ ਗੱਲ ਕਰ ਰਹੇ ਨੇ, ਕਹਿੰਦੇ ਜੇ 2012 ਦੀ ਵੀ ਗੱਲ ਕਰੀਏ।
ਪਹਿਲਾਂ ਮੈਨੂੰ ਇਹ ਦੱਸੋ, ਬਿੱਟੂ ਕੌਣ ਹੁੰਦਾ ਮੇਰੇ ਤੋਂ ਪੈਸੇ ਦਾ ਜਵਾਬ ਪੁੱਛਣ ਵਾਲਾ? He is any IT inspector? ਜਿਹੜਾ ਬੰਦਾ ਬੀਜੇਪੀ ਚ ਆ ਜਾਂਦਾ ਹੈ, ਉਹ ਹਰੇਕ ਵਿਅਕਤੀ ਤੋਂ ਹਿਸਾਬ ਮੰਗਣ ਲੱਗ ਪੈਂਦਾ ਹੈ। ਬਿੱਟੂ ਦੱਸੇ 1 ਕਰੋੜ 93 ਲੱਖ ਰੁਪਏ ਕਿੱਥੋਂ ਭਰਿਆ ਉਹਨੇ? ਇਮੀਡੀਏਟਲੀ ਟੈਲ ਮੀ, ਉਹ ਕਿੱਥੋਂ ਦੱਸੇ, ਕਿਹੜੀ ਜ਼ਮੀਨ ਦੀ ਕੋਸਟਿੰਗ ਸੀ, ਕਿਹਨੇ ਦਿੱਤਾ, ਲਿਆਓ ਟ੍ਰਾਂਜੈਕਸ਼ਨ ਦਿਖਾਓ। ਫਿਰ Raja Warring ਵੀ ਦੱਸੇਗਾ ਪੈਸਾ ਕਿੱਥੋਂ ਆਇਆ। ਹਰ ਸਾਲ ਐਫੀਡੇਵਿਟ ਦੇਣਾ ਆਪਦਾ। Raja Warring ਕੋਈ ਐਰਾ ਗੈਰਾ ਨੱਥੂ ਗੈਰਾ ਨਹੀਂ ਹੈ। ਰਾਜੇ ਵੜਿੰਗ ਦੇ ਪਿੰਡ ਚੋਂ ਜਾ ਕੇ ਪੁੱਛ ਲਓ Raja Warring ਕੌਣ ਹੈ।
ਦੂਸਰੀ ਗੱਲ ਹੈਗੀ ਹੈ ਕਿ ਜਿਹੜੇ ਸਮਾਰਟ ਸਿਟੀ ਦੇ ਪੈਸੇ ਆ, ਉਸ ਨੂੰ ਲੈ ਕੇ ਵੀ ਲੁਧਿਆਣਾ ਦੇ ਲੋਕ ਸਵਾਲ ਕਰ ਰਹੇ ਨੇ। ਮੈਂ ਲੋਕਾਂ ਦਾ ਸਵਾਲ ਤਾਂ ਨਾ ਕਰ ਰਿਹਾ। ਆਖਿਰਕਾਰ ਉਹ ਕਹਿੰਦੇ ਮੈਂ ਸਾਰੇ ਪੈਸੇ ਦਿੱਤੇ ਆ, ਤੁਸੀਂ ਕਹਿ ਰਹੇ ਹੋ ਕਿ ਡਿਵੈਲਪਮੈਂਟ ਨਹੀਂ ਹੋਈ।
ਸੋ ਇਹ ਤਾਂ ਯਾਰ ਇਹ ਮੈਂ ਕਿਵੇਂ ਕਹਿ ਸਕਦਾ? ਆਪੋਜੀਸ਼ਨ ਵਾਲੇ ਤਾਂ ਇੱਕ ਦੂਜੇ ਨੂੰ ਨਿੰਦਦੇ ਹੁੰਦੇ ਆ। ਤੁਸੀਂ ਲੁਧਿਆਣਾ ਦੇ ਲੋਕਾਂ ਨੂੰ ਕਿਸੇ ਨੂੰ ਪੁੱਛ ਲਓ ਕਿ ਬਿੱਟੂ ਕਦੇ ਦੇਖਿਆ? ਬਿੱਟੂ ਗੋਸ਼ਟ ਦੀ ਤਰ੍ਹਾਂ ਹੈ, ਲਾਈਕ ਭੂਤ ਦੀ ਤਰ੍ਹਾਂ ਹੁੰਦਾ ਹੈ। ਮੈਂ ਉਹਨੂੰ ਭੂਤ ਨਹੀਂ ਕਹਿ ਰਿਹਾ ਕਿ ਭੂਤ ਦਾ ਨਾਮ ਲੋਕਾਂ ਨੇ ਸੁਣਿਆ ਹੁੰਦਾ ਲੇਕਿਨ ਵੇਖਿਆ ਨਹੀਂ ਹੁੰਦਾ।
ਪਰ ਤੁਹਾਡੇ ਨਾਲ ਇੰਨਾ ਮਤਲਬ ਵਿਰੋਧ ਕਿਉਂ ਹੈ?
I don't know, ਬੰਦਾ ਹੁਣ ਬੁਖਲਾਹਟ ਚ ਆ ਗਿਆ। ਮੈਂ ਤਾਂ ਬਿੱਟੂ ਜੀ ਤੋਂ ਬਿਨਾਂ ਹਮੇਸ਼ਾ ਗੱਲ ਨਹੀਂ ਕਰਦਾ, ਮੈਂ ਤਾਂ ਮੇਰਾ ਭਰਾ ਕਹਿੰਦਾ, ਬੁਖਲਾਹਟ ਦੀ ਨਿਸ਼ਾਨੀ ਹੈ। ਮੇਰੇ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਟਿੱਪਾ ਟਿੱਪਣੀਆਂ ਕਰਨੀਆਂ, ਇਹ ਬਿੱਟੂ ਤੈਨੂੰ ਭਰਾ ਮੇਰੇ ਸ਼ੋਭਾ ਨਹੀਂ ਦਿੰਦੀਆਂ। ਜਿਉਂਦਾ ਵਸਦਾ ਰਹੇ, ਆਲ ਦਾ ਬੈਸਟ, ਔਰ ਲੜ, ਮਰਦਾਂ ਦੇ ਵਾਂਗ ਚੁਣਾਵ ਲੜ। ਜਿਸ ਤਰ੍ਹਾਂ ਦੇ ਤੇਰੇ ਹਾਲਾਤ ਆ, ਉਹ ਮਰਦਾਂ ਵਾਲੇ ਨਹੀਂ ਹੈ।
ਤੇ ਲਾਸਟ ਕੁਐਸਚਨ ਹੈ ਜਿਸ ਤਾਂ ਬਿਲਕੁਲ ਤੁਸੀਂ ਦੇਖੋਗੇ ਇਸ ਵੇਲੇ ਤੁਹਾਡਾ ਸਿਆਸੀ ਵਿਰੋਧੀ ਇਸ ਵੇਲੇ ਤੁਹਾਨੂੰ ਕੀ ਨਜ਼ਰ ਆ ਰਿਹਾ, ਪੱਪੀ ਔਰ ਬਿੱਟੂ?
ਮੈਨੂੰ ਤਾਂ ਦੋਨਾਂ ਚੋਂ ਕੋਈ ਨਜ਼ਰ ਨਹੀਂ ਆ ਰਿਹਾ।
ਅੱਛਾ।
ਇਹ ਤਾਂ ਟਾਈਮ ਦੱਸੇਗਾ ਕਿ ਦੋਨੇ ਹੀ ਮੇਰੇ ਵਿਰੋਧ ਚ ਨਹੀਂ ਹੈ ਕਿਤੇ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਕਿ ਲਗਾਤਾਰ ਅਸੀਂ ਚਰਚਾ ਜਾਰੀ, ਇਹ ਗੱਲਬਾਤ ਕਰ ਰਹੇ ਲੋਕ ਤਾਂ ਇਸ ਵੇਲੇ।
Here we have a differences between Aam Aadmi Party and Congress Party. They are the one who poaches our candidate. They are the one who put a vigilance on our Congress people. So we are not with them at all. There are a difference of opinion with Aam Aadmi Party and other leaders. So directly we informed Delhi that we are not supposed to do any kind of alliance with
Is there any Modi wave in Punjab?
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਲਗਾਤਾਰ
Punjab, Modi wave in Punjab.
Who you are considering the main opposite?
No, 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 no. Modi is not there at all.
ਤਾਂ ਬਿਲਕੁਲ ਬਿਲਕੁਲ, Raja Warring ਸਾਡੇ ਨਾਲ ਨੇ। ਤਾਂ ਇਸ ਵੇਲੇ ਲਗਾਤਾਰ ਅਸੀਂ ਗੱਲਬਾਤ ਕਰ ਰਹੇ ਹਾਂ ਔਰ ਨਾਸ਼ਤਾ ਵੀ Raja Warring ਤੁਸੀਂ ਵੇਖ ਸਕਦੇ ਹੋ ਕਿ ਆਪਣੀ ਗੱਡੀ ਦੇ ਵਿੱਚ ਹੀ ਕਰ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਇੱਕ ਅਲੱਗ ਤਰੀਕੇ ਦਾ ਇਸ ਵਾਰ ਦੇਖਣ ਨੂੰ ਮਿਲਿਆ ਕਿ ਕੈਂਡੀਡੇਟ ਜਿਹੜਾ ਬ੍ਰੇਕਫਾਸਟ ਵੀ ਹੈ ਉਹ ਵੀ ਆਪਣੀ ਗੱਡੀ 'ਚ ਕਰਦਾ ਨਜ਼ਰ ਆ ਰਹੇ ਨੇ। ਤਾਂ ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਵੜਿੰਗ ਸਾਹਿਬ, ਅੱਜ ਕੱਲ੍ਹ ਨਾਸ਼ਤਾ ਫਿਰ ਗੱਡੀ 'ਚ ਹੀ ਹੈ ਜੀ ਫਿਰ ਅੱਜ ਕੱਲ੍ਹ?
ਪਰੌਂਠੇ ਚੰਗੇ ਬਣੇ ਸੀ, ਵੈਸੇ ਤਾਂ ਘਰੇ ਖਾ ਲਈਦਾ। ਉਹ ਪਾਰਕ ਦੇ ਵਿੱਚ ਸੀ, ਉਹਨਾਂ ਨੇ ਫੜਾ ਤੇ ਉੱਥੇ ਖਾ ਲਏ।
ਅਮਿਤ ਸ਼ਾਹ ਆ ਰਹੇ ਨੇ, ਕੀ ਲੱਗਦਾ ਕੋਈ ਇਹਦੇ ਨਾਲ ਕੋਈ ਬਹੁਤ ਫਰਕ ਪਏਗਾ ਅੱਜ?
ਮੋਦੀ ਜੀ ਨੇ ਤਾਂ ਜਵਾਬ ਦੇਤਾ ਕਿ ਮੈਂ ਨਹੀਂ ਆਉਣਾ। ਜਿਹੜੀ ਸੀਟ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਰਹਿਣ ਵਾਲੀ, ਉੱਥੇ ਮੈਂ ਨਹੀਂ ਆਉਣਾ। ਹੁਣ ਅਮਿਤ ਸ਼ਾਹ ਨੂੰ ਲਿਆ ਕੇ ਆਪਦਾ ਟਾਈਮ ਪੂਰਾ ਕਰ ਰਹੇ।
ਪਰ ਕੱਲ ਰਵਨੀਤ ਬਿੱਟੂ ਨੇ ਕਿਹਾ ਮੇਰੀ ਦੋਸਤੀ ਬੜੀ ਦੇਰ ਪਹਿਲਾਂ ਦੀ ਉਹਦੇ ਨਾਲ ਹੋ ਗਈ ਸੀ, ਜ਼ਾਹਰ ਮੈਂ ਉਸ ਵੇਲੇ ਕੀਤੀ ਜਦੋਂ ਮੈਂ ਜੁਆਇਨ ਕੀਤਾ।
ਦੋਸਤੀ ਹੋ ਗਈ ਸੀ, ਇਕੱਲਾ ਖਾਣ ਪੀਣ ਵਾਸਤੇ ਦੋਸਤੀ ਰੱਖੀ? ਕੋਈ ਲੁਧਿਆਣੇ ਦੇ ਵਾਸਤੇ ਪੀਜੀ ਹਸਪਤਾਲ ਵੀ ਲਿਆਉਂਦਾ ਜੇ ਤੇਰੀ ਪਹਿਲਾਂ ਦੋਸਤੀ ਹੋ ਗਈ ਸੀ ਤਾਂ। ਕੋਈ ਟ੍ਰੇਨ ਲਿਆਉਂਦਾ, ਕੋਈ ਜਹਾਜ਼ਾਂ ਦਾ ਅੱਡਾ ਬਣਾ ਦਿੰਦਾ। ਸੋ ਚੰਗੀ ਗੱਲ ਹੈ ਦੋਸਤੀ, ਫਿਰ ਕੀ ਗੱਲ ਹੈ? ਇਹ ਤਾਂ ਹੁਣ ਦੋਸਤ ਨੂੰ ਪਤਾ ਲੱਗੂਗਾ, ਅਮਿਤ ਸ਼ਾਹ ਨੂੰ ਪਤਾ ਲੱਗੂਗਾ ਕਿ ਮੈਂ ਗਲਤ ਬੰਦੇ ਨਾਲ ਦੋਸਤੀ ਕਰ ਬੈਠਾ।
ਤੁਹਾਡਾ ਵਿਜ਼ਨ ਡਾਕੂਮੈਂਟ ਪਹਿਲੀ ਵਾਰੀ ਆਇਆ ਲੁਧਿਆਣੇ ਵਾਸਤੇ, ਅੱਜ ਤੱਕ ਕਦੀ ਨਹੀਂ ਆਇਆ।
ਹਾਂ ਬਿਲਕੁਲ, that's of course I have to show my vision document ਲੋਕਾਂ ਨੂੰ ਕਿ ਆਹ ਸਾਡਾ ਵਿਜ਼ਨ ਹੈ, ਆਹ ਸਾਡੀ ਡਰਾਈਵ ਹੈ।
ਪਰ ਉਤਰਨਾ ਬਹੁਤ ਜ਼ਰੂਰੀ ਹੁੰਦਾ ਨਾ ਉਸ ਵਿਜ਼ਨ ਡਾਕੂਮੈਂਟ ਦੇ ਉੱਤੇ, ਕਿਉਂਕਿ ਅਕਸਰ ਲੀਡਰ ਸੁਣਦੇ ਬਹੁਤ ਕੁਛ ਆ ਪਰ ਉਤਰਦੇ ਨਹੀਂ ਹੈ।
ਅਸੀਂ will try ਕਿ 100% ਅਸੀਂ ਆਪਦੇ ਡਰਾਈਵ ਜਿਹੜਾ ਮਿਸ਼ਨ, ਜਿਹੜਾ ਵਿਜ਼ਨ ਦਿੱਤਾ, ਉਹਦੇ ਤੇ ਪੂਰਾ ਖਰਾ ਉਤਰੀਏ।
ਤਾਂ ਬਿਲਕੁਲ Raja Warring ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਮਿਹਨਤ ਪੂਰੀ ਹੈ ਔਰ ਲਗਾਤਾਰ ਕੰਮ ਚੱਲ ਰਹੇ ਨੇ, ਲੇਕਿਨ ਸਵਾਲ ਹੈ ਕਿ ਲੁਧਿਆਣਾ ਦੀ ਜਨਤਾ ਸਿਕੰਦਰ ਕਿਸ ਨੂੰ ਚੁਣਦੀ ਹੈ, ਤਾਂ ਫਿਲਹਾਲ ਇਹ ਗੱਲ ਹੋਏਗੀ। ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਸੈਲਫੀਆਂ ਦਾ ਦੌਰ ਜਾਰੀ ਹੈ, ਲੋਕ ਮਿਲ ਰਹੇ ਨੇ, ਜੁਟ ਰਹੇ ਨੇ। ਔਰ ਲੁਧਿਆਣਾ ਵਾਸੀਆਂ ਵਾਸਤੇ ਕੋਈ ਸਪੈਸ਼ਲ ਗੱਲ?
ਬਸ ਲੁਧਿਆਣੇ ਵਾਸੀਆਂ ਨੂੰ ਮੈਂ ਬੇਨਤੀ ਕਰਾਂਗੇ, 1 ਤਰੀਕ ਨੂੰ ਸੋਚ ਸਮਝ ਕੇ ਫੈਸਲਾ ਲਿਓ, ਇੱਧਰ ਉੱਧਰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ। ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਲਾਹੁਣਾ ਚਾਹੁੰਦੇ ਹੋ ਤਾਂ ਫਿਰ ਡਾਇਰੈਕਟ ਤੁਹਾਨੂੰ ਕਾਂਗਰਸ ਪਾਰਟੀ ਨੂੰ ਵੋਟ ਕਰਨਾ ਪਏਗਾ।
ਠੀਕ ਹੈ, thank you. ਤਾਂ ਇਹ ਸਨ Raja Warring ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਇੱਕ ਚਰਚਾ ਉਹਨਾਂ ਨਾਲ ਹੋਈ ਹੈ ਅੱਜ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਵਿਜ਼ਨ ਰੱਖਿਆ। ਰਵਨੀਤ ਬਿੱਟੂ ਨੂੰ ਸਿੱਧੇ ਚੈਲੰਜ ਜਿਹੜੇ ਨੇ ਇਸ ਵੇਲੇ ਉਹ ਦਿੰਦੇ ਨਜ਼ਰ ਆਏ ਨੇ। ਹੁਣ ਦੇਖਣਾ ਹੋਏਗਾ ਕਿ ਲੁਧਿਆਣਾ ਦੀ ਜਨਤਾ ਕਿਸ ਨੂੰ ਆਪਣਾ ਸਰਦਾਰ ਚੁਣਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Ludhiana.